ਟਾਈਮ ਕੱਢ ਕੇ ਉਹ ਸਾਡੇ ਵਿੱਚ ਆਏ ਨੇ ਮੰਤਰੀ ਸਾਹਿਬ।
ਹੈਗਾ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦੇ ਵਰਸਾਏ ਹੋਏ ਨਗਰ ਭੰਗਵਾਂ ਦੇ ਵਿੱਚ ਮੰਚ ਤੇ ਬਿਰਾਜਮਾਨ ਸਾਡੇ ਚੇਅਰਮੈਨ ਸਾਹਿਬ ਸੂਬੇਦਾਰ ਸ਼ਨਾਖ ਸਿੰਘ ਜੀ, ਸਾਡੇ ਇਸ ਪਿੰਡ ਤੋਂ ਸਰਪੰਚ ਸਰਦਾਰਨੀ ਪਰਮਜੀਤ ਕੌਰ ਜੀ, ਸੋਨਾ ਭਾਜੀ, ਸਰਦਾਰ ਸਾਹਿਬ ਸਿੰਘ ਜੀ, SHO ਸਾਹਿਬ ਸਰਦਾਰ ਹਰਚੰਦ ਸਿੰਘ ਜੀ, ਸਿਹਤ ਵਿਭਾਗ ਤੋਂ ਆਈ ਟੀਮ, ਮੈਂਬਰ ਸਾਹਿਬਾਨ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਬੱਚੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭੰਗਵਾਂ ਦੇ ਵਿੱਚ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨ ਆਇਆ, ਕੋਈ ਵੋਟਾਂ ਨਹੀਂ ਮੰਗਣ ਆਇਆ, ਨਾ ਕੋਈ ਵੋਟਾਂ ਹੈ ਨੇ। ਸਿਰਫ ਇੱਕ ਦਿਲ ਨੂੰ ਦੁਖੀ ਕਰਨ ਵਾਲੀ ਸਮੱਸਿਆ, ਕੋਹੜ ਜਿਹੜਾ ਸਾਡੇ ਪੰਜਾਬ ਦੇ ਵਿੱਚ ਪਿਆ ਹੈ ਨਸ਼ਿਆਂ ਦਾ, ਉਹਨੂੰ ਖਤਮ ਕਰਨ ਵਾਸਤੇ ਤੁਹਾਡੇ ਤੋਂ ਸਹਿਯੋਗ ਮੰਗਣ ਆਇਆ। ਸਾਡੇ ਮਾਨਯੋਗ ਕਨਵੀਨਰ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਪੰਜਾਬ ਦੇ ਵਿੱਚ, ਔਰ ਪਿਛਲੇ 1.5-2 ਮਹੀਨਿਆਂ ਦੇ ਵਿੱਚ ਅਸੀਂ ਬੜੀ ਕੋਸ਼ਿਸ਼ ਦੇ ਵਿੱਚ ਆ ਕਿ ਨਸ਼ੇ ਜਿਹੜੇ ਨੇ ਉਹ ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਖਤਮ ਕੀਤੇ ਜਾਣ। ਦੋ ਤਰ੍ਹਾਂ ਦੇ ਸਾਡੇ ਕੋਲ ਲੋਕ ਨੇ, ਇੱਕ ਉਹ ਬੱਚੇ ਨੇ ਜਿਹੜੇ ਨਸ਼ੇ ਕਰਦੇ ਨੇ, ਨਸ਼ੇ ਦੇ ਆਦੀ ਹੋ ਗਏ ਨੇ, ਉਹਨਾਂ ਨੂੰ ਆਦਤ ਪੈ ਗਈ ਆ ਨਸ਼ੇ ਕਰਨ ਦੀ। ਉਹਨਾਂ ਪ੍ਰਤੀ ਸਾਡਾ ਰਵੱਈਆ ਪੂਰੀ ਤਰ੍ਹਾਂ ਨਰਮ ਆ। ਅਸੀਂ ਉਹਨਾਂ ਦੇ ਉੱਤੇ ਕੋਈ ਪਰਚੇ ਨਹੀਂ ਕਰ ਰਹੇ, ਅਸੀਂ ਉਹਨਾਂ ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈ ਰਹੇ। ਸਿਹਤ ਵਿਭਾਗ ਤੁਹਾਡੇ ਕੋਲ ਆਇਆ, ਮੈਡਮ ਤੁਹਾਨੂੰ ਹੁਣੇ ਦੱਸ ਕੇ ਗਏ ਨੇ ਵੀ ਅਸੀਂ ਉਹਨਾਂ ਦਾ ਇਲਾਜ ਕਰਵਾਉਣਾ ਹੈ। ਉਹਨਾਂ ਵਾਸਤੇ ਤੇ ਇਹੀ ਆ ਕਿ ਆਪਾਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਏ, ਉਹਨਾਂ ਦੀ ਦਵਾਈ ਦਾਰੂ ਜੋ ਚਾਹੀਦਾ ਉਹ ਉਹਨਾਂ ਨੂੰ ਮੁਹੱਈਆ ਕਰਵਾਈਏ। ਜੇ ਦਾਖਲ ਕਰਨ ਦੀ ਲੋੜ ਪੈਂਦੀ ਆ ਦਾਖਲ ਕਰੀਏ, ਕਿਸੇ ਵੱਡੇ ਹਸਪਤਾਲ 'ਚ ਖੜਨਾ ਪੈਂਦਾ ਉੱਥੇ ਖੜੀਏ। ਔਰ ਇਹਦੇ ਵਾਸਤੇ ਕੋਈ ਪੈਸਾ ਤੁਹਾਡਾ ਨਹੀਂ ਲੱਗੂਗਾ। ਜਿੰਨਾ ਇਲਾਜ ਆ ਉਹਨਾਂ ਬੱਚਿਆਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਮੁਫਤ ਕਰਾਊਗੀ। ਅਸੀਂ ਆਪ ਪੈਸੇ ਭਰਾਂਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਦੀ ਲੋੜ ਨਹੀਂ। ਦੂਸਰੇ ਉਹ ਲੋਕ ਨੇ ਜਿਹੜੇ ਨਸ਼ੇ ਵੇਚਦੇ ਨੇ, ਨਸ਼ੇ ਦੀ ਤਸਕਰੀ ਕਰਦੇ ਨੇ, ਉਹਨਾਂ ਨੂੰ ਸਾਡੀ ਸਿੱਧੀ ਸਿੱਧੀ ਵਾਰਨਿੰਗ ਆ, ਜਾਂ ਤੇ ਨਸ਼ਾ ਤਸਕਰੀ ਛੱਡ ਦੋ ਜਾਂ ਪੰਜਾਬ ਛੱਡ ਕੇ ਚਲੇ ਜਾਓ, ਨਹੀਂ ਤੇ ਫਿਰ ਠੋਕ ਕੇ ਰੱਖ ਦਿਆਂਗੇ। ਫੇਰ ਨਾ ਕਿਹੋ ਕਿ ਸਾਡਾ ਪਰਿਵਾਰ ਜੇਲ੍ਹਾਂ 'ਚ ਬੰਦ ਕਰ ਦਿੱਤਾ, ਸਾਡਾ ਉਹ ਕਰ ਦਿੱਤਾ, ਫਿਰ ਤੇ ਜੋ ਪੁਲਿਸ ਐਕਸ਼ਨ ਆ, ਬਣਦਾ ਐਕਸ਼ਨ ਆ, ਉਹ ਹੋਊਗਾ। ਔਰ ਜਿਹੜੇ ਨਸ਼ਾ ਤਸਕਰੀ ਦੇ ਨਾਲ ਚਾਰ ਚਾਰ ਮੰਜ਼ਲੀਆਂ ਕੋਠੀਆਂ ਬਣਾਈਆਂ ਨੇ ਨਾ, ਉਹ ਵੀ ਮਿੱਟੀ ਦੇ ਵਿੱਚ ਢਹਿ ਢੇਰੀ ਕਰਾਂਗੇ। ਇੱਕ ਪਾਸੇ ਸੱਥਰ ਵਿਛੇ ਨੇ, ਲੋਕਾਂ ਦੇ ਪੁੱਤ ਮਰ ਗਏ, ਇੱਕ ਪਾਸੇ ਤੁਸੀਂ ਕੋਠੀਆਂ ਬਣਾ ਬਣਾ ਕੇ, ਏਸੀ ਲਾ ਲਾ ਕੇ ਉਹਦੇ ਵਿੱਚ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਹੋ। ਇਹ ਬਿਲਕੁਲ ਸਹਿਣ ਨਹੀਂ ਹੋਊਗਾ। 100 ਤੋਂ ਵੱਧ ਪੀਲਾ ਪੰਜਾ ਪੰਜਾਬ ਦੇ ਵਿੱਚ ਚੱਲ ਚੁੱਕਿਆ ਹੈ। ਆਪਣੇ ਜੰਡਿਆਲੇ ਹਲਕੇ ਦੇ ਵਿੱਚ ਵੀ ਧਾਰੜ ਪਿੰਡ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕੀਤੇ ਜਾਣਗੇ ਔਰ ਬਾਕੀ ਪੀਲੇ ਪੰਜਿਆਂ ਦਾ ਰੁੱਖ ਵੀ ਉਹਨਾਂ ਘਰਾਂ ਵੱਲ ਨੂੰ ਹੋ ਚੁੱਕਾ ਹੈ ਜਿਹੜੇ ਘਰਾਂ ਨੇ ਨਸ਼ਾ ਤਸਕਰੀ ਕਰਕੇ ਵੱਡੇ ਵੱਡੇ ਕੋਠੀਆਂ ਪਾਈਆਂ ਨੇ, ਉਹਨਾਂ ਵੱਲ ਵੀ ਮੂੰਹ ਹੋ ਗਿਆ। ਜ਼ਿਆਦਾ ਦੇਰ ਨਹੀਂ, ਬਸ ਤੁਹਾਡੇ ਵੇਂਹਦਿਆਂ ਵੇਂਹਦਿਆਂ ਹੀ ਤੁਸੀਂ ਦੇਖਿਓ ਉਹਨਾਂ ਦਾ ਹਸ਼ਰ ਕੀ ਹੁੰਦਾ। ਤਿਆਰ ਰਹਿਣ ਕਿ ਜਿਹੜੇ ਲੋਕਾਂ ਦੇ ਪੁੱਤ ਮਰਵਾ ਕੇ ਜਿਹੜੀਆਂ ਕੋਠੀਆਂ ਬਣਾਈਆਂ ਨੇ ਨਾ, ਉਹ ਕੋਠੀਆਂ ਸਾਨੂੰ ਵੇਹ ਵਿਖਾਈ ਦਿੰਦੀਆਂ ਨੇ। ਇੱਕ ਪਾਸੇ ਪਰਿਵਾਰ ਰੁਲ ਗਏ, ਇੱਕ ਪਾਸੇ ਤੁਸੀਂ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਵਿੱਚ ਪਏ ਹੋ। ਸੋ ਉਹਨਾਂ ਵਾਸਤੇ ਸਾਡੀ ਕੋਈ ਵੀ ਰਹਿਮ ਨਹੀਂ, ਅਸੀਂ ਕਿਸੇ ਤਰ੍ਹਾਂ ਵੀ ਉਹਨਾਂ ਨੂੰ ਬਖਸ਼ਾਂਗੇ ਨਹੀਂ। ਤੁਹਾਡੇ ਕੋਲੋਂ ਇਹੀ ਉਮੀਦ ਕਰਦਾ ਹਾਂ ਕਿ ਜਿਹੜੇ ਤੇ ਨਸ਼ਾ ਕਰਦੇ ਨੇ, ਆਦੀ ਹੋ ਗਏ ਨੇ, ਉਹਨਾਂ ਪ੍ਰਤੀ ਨਰਮ ਨੀਤੀ ਰੱਖ ਕੇ, ਪਿਆਰ ਦੇ ਨਾਲ ਉਹਨਾਂ ਨੂੰ ਵਰਗਲਾ ਕੇ ਕਰਕੇ, ਉਹਨਾਂ ਨਾਲ ਚੰਗੀ ਤਰ੍ਹਾਂ ਪੇਸ਼ ਆ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਓ, ਹਸਪਤਾਲ ਪਹੁੰਚਾਓ। ਕੋਈ ਤੁਹਾਨੂੰ ਚਿੰਤਾ ਦੀ ਲੋੜ ਨਹੀਂ। ਕੋਈ ਨਾ ਸੋਚਿਓ ਕਿ ਅਸੀਂ ਸਾਡਾ ਬੱਚਾ ਕਰਦਾ, ਜੇ ਅਸੀਂ ਦੱਸ ਦਿੱਤਾ ਤੇ ਪਤਾ ਨਹੀਂ ਪੁਲਿਸ ਕੀ ਕਰੂਗੀ। ਕੁਝ ਨਹੀਂ ਕਰਦੀ ਪੁਲਿਸ। ਪੁਲਿਸ ਸਿਰਫ ਉਹਦਾ ਇਲਾਜ ਹੀ ਕਰਵਾਊਗੀ, ਹਸਪਤਾਲ ਹੀ ਪਹੁੰਚਾਊਗੀ। ਅੱਜ ਸਵੇਰੇ ਵੀ ਜੀ ਦਸ਼ਮੇਸ਼ ਨਗਰ ਦੇ ਵਿੱਚੋਂ ਤਿੰਨ ਨਸ਼ਾ ਤਸਕਰ ਸਵੇਰੇ ਚੱਕੇ ਨੇ ਔਰ ਉਹਨਾਂ ਦੇ ਫੋਨਾਂ ਦੇ ਉੱਤੇ ਫੋਨ ਤੇ ਫੋਨ ਆਈ ਜਾਂਦੇ ਨੇ ਕੁੜੀਆਂ ਲੈਣ ਵਾਲਿਆਂ ਦੇ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਸਾਰਿਆਂ ਦੇ ਨੰਬਰ ਨੋਟ ਕਰੋ, ਜਿਹੜੇ ਫੋਨ ਆਉਣ ਡਏ ਨੇ ਨਾ, ਤੇ ਉਹਨਾਂ ਦੇ ਮਾਂ ਪਿਓ ਨੂੰ ਬੁਲਾਓ ਔਰ ਬੱਚਿਆਂ ਨੂੰ ਬੁਲਾਓ, ਇਹਨਾਂ ਨੂੰ ਇਕੱਠੇ ਕਰਕੇ ਹਸਪਤਾਲ ਦਾਖਲ ਕਰਾ ਦਿਓ, ਇਹਨਾਂ ਨੂੰ ਕੁਝ ਨਾ ਕਿਹੋ। ਬਸ ਜਿਹੜਾ ਵੇਚਦਾ ਹੈ ਨਾ, ਜਿਹੜਾ ਵੇਚਦਾ ਹੈ, ਉਹਦੇ ਵਿਰੁੱਧ ਉਹਦੇ ਪੇਸ਼ ਪੈ ਜਾਓ ਇੱਕ ਵਾਰੀ। ਕਿੰਨੇ ਹੋਣਗੇ ਇਸ ਪਿੰਡ ਦੇ ਵਿੱਚੋਂ? ਵੈਸੇ ਕਾਫੀ ਫੜੇ ਵੀ ਗਏ ਨੇ, ਕੁਝ ਹੈਗੇ ਨੇ ਥੋੜੇ ਬਹੁਤੇ ਹੋਰ ਸਾਡੀ ਵੀ ਨਿਗਾਹ ਦੇ ਵਿੱਚ ਨੇ। ਸਮਝੋ ਕੁਝ ਦਿਨਾਂ ਤੱਕ ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਛੱਡਿਆ ਨਹੀਂ ਜਾਊਗਾ ਕੋਈ, ਬਖਸ਼ਿਆ ਨਹੀਂ ਜਾਊਗਾ। ਭਾਵੇਂ ਉਹਦੀ ਰਾਜਨੀਤਿਕ ਪਹੁੰਚ ਹੋਵੇ, ਜਿੱਦਾਂ ਮਰਜ਼ੀ ਕਵੇ ਮੈਂ ਬਹੁਤ ਪੈਸਾ ਕਮਾਇਆ, ਮੇਰੇ ਕੋਲ ਪੈਸਾ, ਜੋ ਕੁਝ ਉਹਦੇ ਕੋਲ ਮਰਜ਼ੀ ਹੋ ਜਾਏ ਜੀ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਅਸੀਂ ਕੋਈ ਕਿਸੇ ਦੇ ਨਸ਼ਾ ਤਸਕਰ ਦੀ ਮਦਦ ਨਹੀਂ ਕਰਦੇ, ਨਾ ਸਾਡੇ ਸਰਪੰਚ ਸਾਹਿਬ ਕਰਦੇ ਨੇ, ਨਾ ਸਾਡੇ ਚੇਅਰਮੈਨ ਕਰਦੇ ਨੇ, ਨਾ ਸਾਡੇ ਮੈਂਬਰ ਕਰਦੇ ਨੇ, ਨਾ ਸਾਡੇ ਬਲਾਕ ਪ੍ਰਧਾਨ ਕਰਦੇ ਨੇ, ਨਾ ਮੈਂ ਹੀ ਕਦੀ ਕਿਸੇ ਦੀ ਸਪੋਰਟ ਕੀਤੀ ਹੈ। ਤੁਸੀਂ ਜਾਣਦੇ ਹੀ ਹੋ, ਪਤਾ ਲੱਗ ਹੀ ਜਾਂਦਾ ਜੀ ਹਲਕੇ ਦੇ ਵਿੱਚ ਕੋੜਾ ਕੀ ਕਰ ਰਿਹਾ। ਸੋ ਤੁਸੀਂ ਇਨਫੋਰਮੇਸ਼ਨ ਦਿਓ, ਡਰਨ ਦੀ ਲੋੜ ਨਹੀਂ। ਆਪਾਂ ਬਹੁਤ ਜਾਣੇ ਆ, ਉਹਦੇ ਤਿੰਨ ਚਾਰ ਨੇ, ਆਪਾਂ ਕਿੰਨੇ ਜਾਣੇ ਆ? ਜਦੋਂ ਚਾਰ ਬੰਦੇ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਕਿਸੇ ਬਿਮਾਰੀ ਦੇ ਵਿਰੁੱਧ, ਲਾਹਨਤ ਦੇ ਵਿਰੁੱਧ ਖੜੇ ਹੋ ਜਾਣ, ਤੇ ਉਹੋ ਜੀ ਫਿਰ ਬੁਰਾਈ ਜ਼ਿਆਦਾ ਸਮਾਂ ਜਿਹੜੀ ਆ ਉਹ ਪਿੰਡ ਦੇ ਵਿੱਚ ਰਹਿੰਦੀ ਨਹੀਂ ਹੁੰਦੀ। ਸੋ ਇਹਨੂੰ ਜਨ ਅੰਦੋਲਨ ਬਣਾਓ, ਉਹਨਾਂ ਦਾ ਸੋਸ਼ਲ ਬਾਈਕਾਟ ਕਰ ਦਿਓ, ਨਹੀਂ ਜਾਣਾ ਉਹਨਾਂ ਦੇ ਘਰਾਂ ਦੇ ਵਿੱਚ।
ਨਹੀਂ ਸੱਦਣਾ ਆਪਣੇ ਸਮਾਗਮਾਂ ਦੇ ਵਿੱਚ ਉਹਨਾਂ ਨੂੰ। ਮੇਰੇ ਕੋਲ ਕਈ ਆਉਂਦੇ, ਕਹਿੰਦੇ ਜੀ ਆਹ ਨਸ਼ਾ ਤਸਕਰ ਫੜ ਲਿਆ ਜੀ, ਇਹਦੀ ਥੋੜੀ ਜੀ ਮਦਦ ਕਰ ਦਿਓ ਜੀ, ਇਹਦੇ ਪਿੱਛੇ 50 ਵੋਟਾਂ ਨੇ। ਮੈਂ ਕਿਹਾ ਪਹਾੜ 'ਚ ਪੈਣ ਵੋਟਾਂ ਜਾ ਕੇ, ਸਾਨੂੰ ਵੋਟਾਂ ਨਹੀਂ ਚਾਹੀਦੀਆਂ। ਔਰ ਨਸ਼ਾ ਤਸਕਰ ਦੀ ਤੇ ਸਾਨੂੰ ਵੋਟ ਚਾਹੀਦੀ ਨਹੀਂ। ਸਾਨੂੰ ਨਸ਼ਾ ਤਸਕਰ ਦੀ ਵੋਟ ਨਾਲ ਕੋਈ ਲੈਣਾ ਦੇਣਾ ਨਹੀਂ ਆ। ਅਸੀਂ ਆਪਣਾ ਸਮਾਜ ਬਚਾਉਣਾ ਹੈ, ਅਸੀਂ ਆਪਣੇ ਬੱਚੇ ਬਚਾਉਣੇ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਇਹੋ ਅਪੀਲ ਆ ਕਿ ਡਟ ਕੇ ਆਪਾਂ ਇਹਨਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਆ ਉਹ ਖੜ ਜਾਈਏ। ਬਾਕੀ ਆਪਾਂ ਕੰਮ ਕਰੀ ਜਾ ਰਹੇ ਆ। ਮੈਨੂੰ ਬੜੀ ਖੁਸ਼ੀ ਹੋਈ ਇੱਧਰ ਦੀ ਮੈਂ ਐਂਟਰ ਕੀਤਾ, ਸਾਰੇ ਭੰਗਵਾਂ ਪਿੰਡ ਦੀਆਂ ਸੜਕਾਂ ਵਧੀਆ ਤਰੀਕੇ ਦੇ ਨਾਲ ਬਣੀਆਂ ਨੇ। ਸਾਹਿਬ ਸਿੰਘ ਜੀ ਹੋਰਾਂ ਹੋਰ ਵੀ ਜ਼ਿੰਮੇਵਾਰੀ ਲਾਈ ਸੀਗੀ, ਮੈਨੂੰ ਯਾਦ ਆ, ਕਰਾਂਗੇ ਪੂਰੀ, ਕਿਉਂਕਿ ਮੈਨੂੰ ਭੁੱਲਦੀ ਨਹੀਂ ਜਿਹੜੀ ਗੱਲ ਤੁਸੀਂ ਸਕੂਲ 'ਚ ਕਹੀ ਸੀਗੀ। ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਜੀ 630 ਬਿਜਲੀ ਦੇ ਮੀਟਰ ਲੱਗੇ ਨੇ। 630, 630 ਦੇ ਵਿੱਚੋਂ 608 ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਜੀ। 608 ਘਰਾਂ ਦੇ 97% ਬਣਦੇ ਨੇ, 100 ਪਿੱਛੇ 3 ਘਰ ਬਿਜਲੀ ਦਾ ਬਿੱਲ ਦਿੰਦੇ ਨੇ। ਔਰ ਪਿਛਲੇ 1 ਸਾਲ ਦੇ ਵਿੱਚ 1 ਕਰੋੜ 75 ਲੱਖ ਤੇ 10 ਹਜ਼ਾਰ ਰੁਪਏ ਦੀ ਬਿਜਲੀ ਇਸ ਪਿੰਡ ਦੇ ਵਿੱਚ ਮੁਫਤ ਦਿੱਤੀ ਜਾ ਚੁੱਕੀ ਇੱਕ ਸਾਲ ਦੇ ਵਿੱਚ। ਤੇ ਜੇ 3 ਸਾਲ ਵੇਖ ਲਈਏ ਤੇ ਲਗਭਗ 5.5 ਕਰੋੜ ਦੀ ਬਿਜਲੀ ਜਿਹੜੀ ਆ ਉਹ ਇਸ ਪਿੰਡ ਦੇ ਵਿੱਚ ਫ੍ਰੀ ਆਈ ਆ। ਸਕੂਲ ਦੇ ਵਿੱਚ ਵੀ ਕਮਰੇ ਪਵਾਏ ਨੇ, 2 ਕਮਰੇ ਪਿੱਛੇ ਮੈਂ ਉਦਘਾਟਨ ਕਰਕੇ ਗਿਆ ਸੀਗਾ। ਸੋ ਸੜਕਾਂ ਵੀ ਆਪਣੀਆਂ ਬਣ ਗਈਆਂ। 5.5 ਕਰੋੜ ਰੁਪਈਆ ਜਿਹੜਾ ਆਪਣਾ ਜਾਣਾ ਸੀਗਾ ਸਾਡੀਆਂ ਜੇਬਾਂ ਚੋਂ ਨਿਕਲ ਕੇ ਬਿਜਲੀ ਵਿਭਾਗ ਨੂੰ, ਉਹ ਵੀ ਸਾਡਾ ਬਚ ਗਿਆ। ਸਾਡੇ ਸਕੂਲ ਵੀ ਸੁਧਰਨੇ ਸ਼ੁਰੂ ਹੋ ਗਏ ਆ। ਹੁਣ ਆ ਜਿਹੜੀ ਲਾਹਨਤ ਜੀ ਪਈ ਆ ਨਾ ਨਸ਼ਿਆਂ ਦੀ, ਇਹਨੂੰ ਵੀ ਖਤਮ ਕਰ ਦਿਓ, ਇਹਦੇ ਵੀ ਪਿੱਛੇ ਜਿਹੜਾ ਆ ਉਹ ਪੈ ਜਾਓ। ਸੋ ਆਪਾਂ ਇੱਕ ਤਹੱਈਆ ਕਰਨਾ ਹੈ ਅੱਜ ਕਿ ਆਪਾਂ ਨਾ ਨਸ਼ਾ ਖੁਦ ਕਰਾਂਗੇ, ਨਾ ਨਸ਼ਾ ਤਸਕਰਾਂ ਦੀ ਮਦਦ ਕਰਾਂਗੇ। ਸੋ ਜਿੰਨੇ ਜਾਣੇ ਮੇਰੇ ਨਾਲ ਇਸ ਗੱਲ ਨੂੰ ਸਹਿਮਤ ਹੋ ਕਿ ਨਾ ਅਸੀਂ ਨਸ਼ਾ ਤਸਕਰਾਂ ਦੀ ਮਦਦ ਕਰਨੀ ਆ ਤੇ ਨਾ ਅਸੀਂ ਉਹਨਾਂ ਦੇ ਪਿੱਛੇ ਜਾਣਾ ਹੈ, ਨਾ ਖੁਦ ਨਸ਼ਾ ਕਰਨਾ, ਜਿੰਨੇ ਜਾਣੇ ਸਹਿਮਤ ਹੋ ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਕਿ ਅੱਜ ਤੋਂ ਬਾਅਦ ਅਸੀਂ ਕੋਈ ਨਸ਼ੇ ਨਹੀਂ ਕਰਾਂਗੇ ਤੇ ਨਾ ਨਸ਼ੇ ਕਰਨ ਵਾਲਿਆਂ ਦੀ ਮਦਦ ਕਰਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।